ਦੱਸ ਸਾਰੀ ਗੱਲ, ਸਾਰੀ ਗੱਲ ਦੱਸ ਪੁੱਤ।
ਅੰਕਲ ਦੱਸ।
ਮੇਰਾ ਪਿਓ।
ਪਿਓ ਹੀ ਸਮਝਦੀ ਸੀ ਉਹਨੂੰ, ਭਰਾ ਨੂੰ ਪਿਓ ਹੀ ਕਹਿੰਦੀ, ਕਹਿੰਦੀ ਤੂੰ ਮੇਰਾ ਪਿਓ ਆ।
ਜਿਹਦਾ ਘਰ ਦਾ ਮਰ ਗਿਆ ਹੋਵੇ ਉਹਨੂੰ ਚਾਹੀਦਾ ਵੀ ਰੋਣਾ, ਉਹਨੂੰ ਤੇ ਮਸਾ ਰੋਣ ਨਹੀਂ ਆਉਣਾ ਸਹੁਰੇ।
ਤੈਨੂੰ ਕਿਸ ਤਰ੍ਹਾਂ ਤੈਨੂੰ ਵੀ ਮਾਰਿਆ, ਤੈਨੂੰ
ਦੱਸ ਕਿੱਡਾ ਜ਼ੁਲਮ ਕਰਦੀ ਰਹੀ ਆ ਇੱਥੇ ਰਹਿ ਕੇ ਵੀ ਮੇਰੀ ਕੁੜੀ ਨਾਲ ਸਿਰ ਦੇ ਉੱਤੇ ਸਿਰ ਤਾਲੇ ਮਾਰੇ ਮੇਰੀ ਕੁੜੀ ਨੂੰ, ਇੱਥੇ ਰਹਿ ਕੇ ਮੇਰੀ ਕੁੜੀ ਤੇ ਮੁੰਡੇ ਦੀ ਬਾਂਹ ਤੋੜਤੀ।
ਮੇਰੇ।
ਚਲੋ ਕੋਈ ਨਹੀਂ।
ਨਾ ਪੁੱਤ।
ਭਰਾ ਨੂੰ ਇਨਸਾਫ ਦਿਵਾਉਣਾ ਪੁੱਤ।
ਉਹਨਾਂ ਨੂੰ ਅੰਕਲ ਨੂੰ ਦੱਸ।
ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਪੁਲਿਸ ਮੁਲਾਜ਼ਮ ਸ਼ਮਸ਼ੇਰ ਸਿੰਘ ਦੇ ਵੱਲੋਂ ਮੌਤ ਨੂੰ ਗਲ ਲਾਇਆ ਗਿਆ। ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਦਰਅਸਲ ਪਰਿਵਾਰ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਮੌਤ ਦੇ ਪਿੱਛੇ ਪਰਿਵਾਰ ਨੇ ਕਿਹਾ ਕਿ ਆਤਮ ਹੱਤਿਆ ਨਹੀਂ ਬਲਕਿ ਕਤਲ ਕੀਤਾ ਗਿਆ। ਗੰਭੀਰ ਇਲਜ਼ਾਮ ਮ੍ਰਿਤਕ ਸ਼ਮਸ਼ੇਰ ਸਿੰਘ ਦੇ ਪਰਿਵਾਰ ਦੇ ਵੱਲੋਂ ਲਗਾਏ ਗਏ। ਸ਼ਮਸ਼ੇਰ ਸਿੰਘ ਦੀ ਮਾਤਾ ਦੇ ਵੱਲੋਂ ਦੱਸਿਆ ਗਿਆ ਕਿ ਉਸਦੇ ਪਤੀ ਦੀ ਮੌਤ ਤੋਂ ਬਾਅਦ ਬੇਟੇ ਸ਼ਮਸ਼ੇਰ ਸਿੰਘ ਨੂੰ ਪੁਲਿਸ ਦੀ ਨੌਕਰੀ ਤੇ ਲਗਵਾਇਆ ਸੀ ਤਾਂ ਜੋ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕੇ, ਪਰ ਨੌਕਰੀ ਲੱਗਣ ਤੋਂ ਬਾਅਦ, ਵਿਆਹ ਕਰਨ ਤੋਂ ਬਾਅਦ ਬੇਟੇ ਸ਼ਮਸ਼ੇਰ ਦੀ ਪਤਨੀ ਵੱਲੋਂ ਘਰ ਦੇ ਵਿੱਚ ਅਕਸਰ ਹੀ ਕਲੇਸ਼ ਪਾਇਆ ਜਾ ਰਿਹਾ ਸੀ ਤੇ ਇਹੀ ਇਲਜ਼ਾਮ ਲਗਾਏ ਗਏ ਕਿ ਪਤਨੀ ਤੇ ਸਹੁਰਾ ਪਰਿਵਾਰ ਦੇ ਵੱਲੋਂ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਕਰਕੇ ਉਹਨਾਂ ਨੇ ਕਿਹਾ ਕਿ ਇਹ ਕਤਲ ਕੀਤਾ ਗਿਆ। ਗੰਭੀਰ ਇਲਜ਼ਾਮ ਪਰਿਵਾਰ ਦੇ ਵੱਲੋਂ ਲਾਏ ਜਾ ਰਹੇ ਨੇ। ਸੋ ਪਰਿਵਾਰ ਦੇ ਵਿੱਚ ਕੀ ਹਾਲਾਤ ਬਣੇ ਹੋਏ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਰੋ ਰੋ ਕੇ ਪਰਿਵਾਰ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਹੈ। ਬੇਹੱਦ ਪਰਿਵਾਰ ਇਸ ਵਕਤ ਦੁੱਖ ਦੇ ਵਿੱਚ ਨਜ਼ਰ ਆ ਰਿਹਾ ਹੈ। ਕਿਹਾ ਜਾ ਰਿਹਾ ਕਿ ਉਹਨਾਂ ਦੇ ਪੁੱਤ ਦਾ ਕਤਲ ਉਸ ਦੀ ਪਤਨੀ ਤੇ ਸਹੁਰਾ ਪਰਿਵਾਰ ਦੇ ਵੱਲੋਂ ਕੀਤਾ ਗਿਆ। ਇੱਕ ਵਾਰ ਪਰਿਵਾਰਕ ਮੈਂਬਰਾਂ ਨੇ ਕੀ ਕੁਝ ਕਿਹਾ ਤੇ ਇਸ ਵਕਤ ਪਰਿਵਾਰ ਦੇ ਹਾਲਾਤ ਕੀ ਬਣੇ ਹੋਏ ਨੇ, ਇਹਨਾਂ ਤਸਵੀਰਾਂ ਦਾ ਰੁਖ ਕਰਦੇ ਹਾਂ।
ਸਾਲਾ ਉਹਦਾ ਇੱਕੋ ਇੱਕ ਭੈਣ ਘਰ ਵਿਧਵਾ ਹੋ ਜਵੇ, ਸਾਲਾ ਇਹ ਕੋਸ਼ਿਸ਼ ਕਰੇ।
ਨਹੀਂ, ਅੱਗੇ ਪਿੱਛੇ ਭਾਜੀ ਮੇਰੇ ਕਦੀ ਘਰ ਨਹੀਂ ਆਏ ਸਹੁਰੇ ਉਹਦੇ। ਆ ਰਾਤੀ ਕੀ ਕਿੱਧਰ ਆਏ? ਕਹਿੰਦੇ ਸਾਨੂੰ ਤਾਂ ਪਤਾ ਨਹੀਂ ਸਾਡਾ ਜਵਾਈ ਪੂਰਾ ਹੋਇਆ। ਜੇ ਤੁਹਾਨੂੰ ਪਤਾ ਨਹੀਂ, ਤੁਸੀਂ ਮੇਰੇ ਘਰ ਕੀ ਲੈਣ ਆਏ ਜੇ? ਇਹਦਾ ਮਤਲਬ ਤੇਰੀ
ਸਾਰੀ ਗੱਲ ਭਾਜੀ ਪੂਰੀ ਪਲਾਨਿੰਗ ਦੇ ਨਾਲ ਕਰਕੇ, ਉਹਦਾ ਕਤਲ ਕਰਕੇ ਫੇਰ ਇਹਨਾਂ ਨੂੰ ਇਨਵੋਲਵ ਕੀਤਾ ਵੀ ਹੁਣ ਤੇਰਾ ਪੁੱਤ ਮਰ ਗਿਆ।
ਨਹੀਂ ਤੇ ਬਟਾਲੇ ਤੋਂ ਇੱਥੇ 2 ਮਿੰਟਾਂ ਦੇ ਵਿੱਚ ਆਇਆ ਨਹੀਂ ਜਾਂਦਾ ਭਾਜੀ। ਅਸੀਂ 2 ਮਿੰਟਾਂ ਦੇ ਵਿੱਚ ਉੱਥੇ ਪਹੁੰਚ ਗਏ ਕਲੋਨੀ ਦੇ ਵਿੱਚ। ਇਹਦਾ ਪਿਓ ਬਟਾਲੇ ਤੋਂ ਏਡੀ ਛੇਤੀ ਕਿੱਦਾਂ ਆ ਗਿਆ ਸਾਡੇ ਘਰ? ਫਿਰ ਕਹਿੰਦਾ ਪਿਆ ਕਿ ਮੈਨੂੰ ਪਤਾ ਹੀ ਨਹੀਂ ਕੀ ਹੋਇਆ, ਕੀ ਹੋਇਆ ਵਾ। ਤੂੰ ਮੇਰੇ ਘਰ ਉਧਰ ਨਹੀਂ ਗਿਆ ਆਪਣੀ ਕੁੜੀ ਦੇ ਘਰ।
ਇਹਨਾਂ ਦੀ ਰਲੀ ਮਿਲੀ ਸਾਜ਼ਿਸ਼ ਆ।
ਜਦੋਂ ਉਧਰ ਪਰਸੋਂ ਵੀ ਇਹਨਾਂ ਨੇ ਮੇਰੇ ਬੱਚੇ ਨੂੰ ਧਮਕੀਆਂ ਲਾਈਆਂ, ਇਹਦੀ ਸੱਸ ਆਈ, ਮੈਨੂੰ ਮੁੰਡੇ ਨੇ ਖੁਦ ਦੱਸਿਆ। ਮੇਰੇ ਕੋਲ ਖੁਦ ਪ੍ਰੂਫ ਹੈਗੇ, ਰਿਕਾਰਡਿੰਗਾਂ ਮੇਰੇ ਕੋਲ। ਮੇਰੇ ਪੁੱਤ ਦੀ ਉਸੇ ਵੇਲੇ ਮੈਂ ਰਿਕਾਰਡਿੰਗ ਲਾ ਦੇਣੀ ਜਦੋਂ ਢਿੱਡ ਫੋਲਦਾ ਸੀ। ਮੈਂ ਕਿਹਾ ਵੀ ਪੁੱਤ ਏਦਾਂ ਕਰਦਾ ਕਿਤੇ ਤੈਨੂੰ ਮਾਰ ਨਾ ਦਵੇ। ਉਹੀ ਗੱਲ ਹੋਈ ਭਾਜੀ, ਇਹਨੇ ਮੇਰਾ ਪੁੱਤ ਹੀ ਮਾਰਤਾ। ਪਹਿਲਾਂ ਸੁਸਾਈਡ ਕੀਤਾ ਵਾ, ਜਦ ਕਿ ਮੇਰੇ ਪੁੱਤ ਦਾ ਕਤਲ ਆ। ਤੇ ਮੈਨੂੰ ਭਾਜੀ ਇਨਸਾਫ ਚਾਹੀਦਾ, ਇਹਨੂੰ ਸਜ਼ਾ ਹੋਣੀ ਚਾਹੀਦੀ। ਮੇਰੀ ਇਹ ਨੂੰਹ ਨਹੀਂ ਆ। ਉਹ ਆਪਣੇ ਉੱਥੇ ਹੈਗੀ, ਪੇਕੇ ਆਪਣੇ ਗਈ ਰਾਤ ਪਿਓ ਦੇ ਨਾਲ। ਮੈਂ ਕਿਹਾ ਸੀ ਵੀ ਇੱਥੋਂ ਦਫਾ ਹੋ ਜਾ, ਚੱਲ ਜਾ।
ਬਿਨਾਂ
ਮੈਂ ਕਿਹਾ ਮੈਂ ਨਹੀਂ ਤੈਨੂੰ ਇੱਥੇ ਵੇਖਣਾ ਪਸੰਦ ਕਰਦੀ। ਮੁਲਾਜ਼ਮਾਂ ਨੇ ਕਿਹਾ ਸੀ ਕਿ ਤੁਸੀਂ ਇੱਥੋਂ ਚੱਲ ਜਾਓ।
ਪੁਲਿਸ ਮੌਕੇ ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਤੁਹਾਨੂੰ?
ਪੁਲਿਸ ਨੇ ਪਰਚਾ ਦਰਜ ਕੀਤਾ ਵਾ।
ਇਹਦੇ ਬਰਖਲਾਫ ਕਹਿੰਦਾ ਜੋ ਬਣਦੀ ਕਾਰਵਾਈ। ਭਾਜੀ, ਇਹਦਾ ਸਾਰਾ ਪਰਿਵਾਰ ਅੰਦਰ ਕਰਨਾ। ਇਹਦੇ ਪਰਿਵਾਰ ਸਾਰੇ ਰਲੇ ਸੀ, ਇੱਥੇ ਹੀ ਗਏ ਸੀ ਤੁਰਦੇ ਫਿਰਦੇ। ਇਹਨਾਂ ਨੇ ਤਿੰਨਾਂ ਨੇ ਰਲ ਕੇ ਮੇਰੇ ਪੁੱਤ ਨੂੰ, ਉਹਦਾ ਪਿਓ ਹੀ ਧਮਕੀਆਂ ਲਾਉਂਦਾ ਰਿਹਾ ਵਾ।
ਆਪਣਾ ਪਿਓ ਇਹ ਕਹਿੰਦਾ ਮੇਰੀ ਅਪਰੋਚ ਬਹੁਤ ਹੈ, ਮੈਂ ਤੈਨੂੰ ਇੰਜ ਕਰ ਦਾਂਗਾ, ਉਂਝ ਕਰ ਦਾਂਗਾ। ਉਹਨੂੰ ਧਮਕੀਆਂ ਮਾਰਦੇ ਰਹੇ ਮੁੰਡੇ ਨੂੰ ਪਹਿਲੇ।
ਰਿਟਾਇਰਡ ਹੈ?
ਨਹੀਂ।
ਨਹੀਂ, ਔਨ ਡਿਊਟੀ।
ਮੌਜੂਦਾ?
ਨਹੀਂ, ਮੌਜੂਦਾ ਡਿਊਟੀ ਤੇ ਆ।
ਮੌਜੂਦਾ ਹੈ, ਮੌਜੂਦਾ ਡਿਊਟੀ ਤੇ ਆ।
ਕਿੱਥੇ ਡਿਊਟੀ, ਕਿੱਥੇ?
ਉਹਦੀ ਕੀ ਆ, ਇੱਥੇ ਪੀਏਪੀ ਚੌਂਕ ਦੇ ਵਿੱਚ ਨਹੀਂ ਆ, ਕੀ ਕਹਿੰਦੇ ਆ, ਆ ਜਿਹੜੀ ਗੱਡੀਆਂ ਕਿਹੜੀਆਂ ਚੱਲਦੀਆਂ ਪੀਸੀਆਰ ਦੀਆਂ, ਆਹੋ ਪੀਸੀਆਰ ਦੇ ਉੱਤੇ ਹੈਗਾ ਜੇ ਉਹ SHO। ਤੈਨੂੰ ਮੈਂ ਨੌਕਰੀ ਤੋਂ ਲਵਾ ਦੂੰਗਾ, ਮੈਂ ਤੈਨੂੰ ਉਹ ਕਰਾ ਦੂੰਗਾ। ਇਹਦੀ ਸੱਸ ਨੇ ਕਈ ਵਾਰੀ ਕਿਹਾ, ਕਹਿੰਦੀ ਆ ਜੇ ਮੇਰੀ ਧੀ ਨੂੰ ਏਦਾਂ ਨਾ ਕੀਤਾ ਨਾ, ਤੈਨੂੰ ਵੇਖੀ ਫੇਰ ਦੱਸ ਦੇ ਤੈਨੂੰ। ਇਹਨੇ ਇਹਦੇ ਮੁੰਡੇ ਨੇ ਵੀ ਕਈ ਵਾਰੀ ਇਹਨਾਂ ਆਪਣੇ ਮੁੰਡੇ ਇਹਦੇ ਹੈਗੇ ਸੀ ਉੱਥੇ, ਇਹ ਗਵਾਹ ਗਏ ਆ ਕੁਆਟਰਾਂ ਦੇ ਵਿੱਚ, ਸਰਕਾਰੀ ਕੁਆਟਰ ਦਬੁਰਜੀ ਦੇ ਵਿੱਚ। ਇਹ ਮੁੰਡੇ ਕਿੰਨੇ ਲੈ ਕੇ ਜਾਂਦਾ ਰਿਹਾ ਉਹਨੂੰ ਧਮਕੀਆਂ ਲਵਾਉਣ ਮੇਰੇ ਮੁੰਡੇ ਨੂੰ। ਮੇਰਾ ਮੁੰਡਾ ਸਹਿਮਿਆ ਪਿਆ ਸੀ, ਇਹਨੇ ਪੋਤਰੀ ਉਹ ਨਾਲ ਹੀ ਲੈ ਗਏ ਆ।
ਨਾਲ ਲੈ ਗਏ ਆ।
ਉਹਨਾਂ ਨੇ ਤੇ ਸਾਨੂੰ ਕਦੀ ਚੁੱਕਣ ਹੀ ਨਹੀਂ ਦਿੱਤੀ। ਜਿਉਂ ਦੀ ਹੋਈ ਭਾਜੀ, ਮੈਨੂੰ ਉਹਨਾਂ ਨੇ ਚੁੱਕਣ ਹੀ ਨਹੀਂ ਦਿੱਤਾ। ਮੈਂ ਸੋ ਉਹਨੂੰ ਕੱਪੜਾ ਲੀੜਾ ਲਿਆ ਕੇ ਦੇਣੀ ਹਾਂ ਤੇ ਉਹ ਫੜ ਕੇ ਡਸਟਬਿਨ ਚ ਪਾ ਕੇ ਤੇ ਬਾਹਰ ਨਗਰ ਨਿਗਮ ਵਾਲਿਆਂ ਨੂੰ ਫੜਾ ਦਿੰਦੀ ਸੀ।
ਹੱਥ ਨਹੀਂ ਸੀ ਲਾਉਣ ਦਿੰਦੇ।
ਮਤਲਬ ਪੁਲਿਸ ਮੌਕੇ ਤੇ ਆਈ ਹੈ, ਤੁਹਾਡੀ ਨੂੰਹ ਇੱਥੇ ਹੀ ਉਦੋਂ?
ਹਾਂਜੀ, ਉਹ ਵੀ ਸੀ, ਉਹਦਾ ਪਿਓ ਵੀ ਸੀ, ਉਹਦਾ ਸਾਲਾ ਵੀ ਸੀ।
ਹਾਂਜੀ, ਉਹ ਇੱਥੇ ਹੀ ਸੀ।
ਤੇ ਪੁਲਿਸ ਵੱਲੋਂ ਪੁੱਛਗਿੱਛ ਕੀਤੀ ਗਈ ਉਹਨਾਂ ਵੱਲੋਂ?
ਨਹੀਂ, ਉਹਨਾਂ ਕੋਲ ਕੋਈ ਨਹੀਂ ਕੀਤੀ ਪੁੱਛਗਿੱਛ।
ਉਹ ਇੱਥੇ ਬੈਠਾ ਕੰਬਲ ਲੈ ਕੇ ਵੀਡੀਓ ਚਲਾਉਂਦਾ ਰਿਹਾ ਭਰਾ
ਉਹ ਸਿਰਫ ਸਾਡੇ ਨਾਲ, ਉਹ ਸਾਡੇ ਨਾਲ ਉੱਥੇ ਗਏ ਸੀ ਇਨਵੈਸਟੀਗੇਸ਼ਨ ਕਰਨ। ਉਹਨਾਂ ਨੇ ਵੀਡੀਓ ਬਣਾਈਆਂ, ਫੋਟੋਆਂ ਖਿੱਚੀਆਂ। ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਜੋ ਬਣਦੀ ਕਾਰਵਾਈ ਅਸੀਂ ਕਰਾਂਗੇ। ਤੇ ਜਿਹੜਾ ਸਾਡਾ ਮਹਿਕਮਾ ਜੀਆਰਪੀ ਦਾ, ਉਹ ਵੀ ਕਹਿੰਦੇ ਸੀ ਕੋਈ ਗੱਲ ਨਹੀਂ, ਅਸੀਂ ਆਪਣੇ ਪੋਸਟਮਾਰਟਮ ਕਰਾ ਕੇ ਇੱਥੇ ਆਵਾਂਗੇ ਤੇ ਫਿਰ ਅਸੀਂ ਤੁਹਾਨੂੰ ਦੱਸਾਂਗੇ, ਜੋ ਬਣਦੀ ਕਾਰਵਾਈ ਅਸੀਂ ਵੀ ਕਰਾਂਗੇ ਜੋ ਮਹਿਕਮੇ ਵੱਲੋਂ ਆ।
ਸਾਡਾ।